ਛੱਬੀ ਜਨਵਰੀ ਦੀ ਪਰੇਡ 'ਚ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੰਬਈ ਦੌਰੇ ਦਾ ਅੱਜ ਦੂਸਰਾ ਦਿਨ, ਵੱਖ-ਵੱਖ ਕਾਰੋਬਾਰੀਆਂ ਦੇ ਨਾਲ ਕਰਨਗੇ ਮੁਲਾਕਾਤ। ਪੰਜਾਬ 'ਚ ਫਿਲਮ ਸਿਟੀ ਬਣਾਉਣ ਦੇ ਲਈ ਵੱਡੇ ਪ੍ਰੋਡਕਸ਼ਨ ਹਾਊਸਸ ਦੇ ਨਾਲ ਵੀ ਕਰਨਗੇ ਗੱਲਬਾਤ। ਅੰਮ੍ਰਿਤਸਰ ਦੇ ਵਿੱਚ ਪੰਜਾਬ ਬੀਜੇਪੀ ਦਾ ਮੰਥਨ ਜਾਰੀ। ਬੀਜੇਪੀ ਕਾਰਜਕਾਰਨੀ ਦੀ ਮੀਟਿੰਗ ਦਾ ਅੱਜ ਦੂਸਰਾ ਦਿਨ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੀ ਰਣਨੀਤੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਵਿਚਾਰਾਂ। ਆਸਟ੍ਰੇਲੀਆ ਦੇ ਮੈਲਬਰਨ 'ਚ ਫਿਰ ਹਿੰਦੂ ਮੰਦਿਰ ਤੇ ਹਮਲਾ। ਇਸਕੌਨ ਟੈਂਪਲ ਦੇ ਵਿੱਚ ਭੰਨਤੋੜ ਤੇ ਕੰਧ ਤੇ ਲਿਖੇ ਖਾਲਿਸਤਾਨੀ ਨਾਅਰੇ। ਮੈਲਬਰਨ ਦੇ ਵਿੱਚ ਪੰਦਰਾਂ ਦਿਨਾਂ 'ਚ ਮੰਦਿਰ 'ਚ ਭੰਨਤੋੜ ਦੀ ਤੀਸਰੀ ਘਟਨਾ। ਅਮਰੀਕਾ ਦੇ ਕੈਲੀਫੋਰਨੀਆ ਮਾਸ ਸ਼ੂਟਿੰਗ ਦੇ ਹਮਲਾਵਰ ਦੀ ਲਾਸ਼ ਬਰਾਮਦ, ਵੈਨ 'ਚ ਖੁਦ ਨੂੰ ਗੋਲੀ ਮਾਰਨ ਦਾ ਖਦਸ਼ਾ। ਸ਼ਨੀਵਾਰ ਰਾਤ ਨੂੰ ਚਾਈਨੀਜ਼ ਨਿਊ ਈਅਰ ਸੈਲੀਬ੍ਰੇਸ਼ਨ ਦੌਰਾਨ ਅੰਨ੍ਹੇਵਾਹ ਫਾਇਰਿੰਗ 'ਚ ਗਈ ਸੀ ਦਸ ਲੋਕਾਂ ਦੀ ਜਾਨ। ਪਾਕਿਸਤਾਨ ਦੇ ਸਿੰਧ 'ਚ ਵਿਆਹੁਤਾ ਹਿੰਦੂ ਲੜਕੀ ਅਗਵਾ। ਲੜਕੀ ਨੇ ਧਰਮ ਪਰਿਵਰਤਨ ਲਈ ਦਬਾਅ ਪਾਉਣ ਅਤੇ ਜਬਰ ਜਨਾਹ ਦੇ ਲਾਏ ਇਲਜ਼ਾਮ। ਪਰਿਵਾਰ ਮੁਤਾਬਕ ਪਾਕਿਸਤਾਨੀ ਪੁਲਿਸ ਦਰਜ ਨਹੀਂ ਕਰ ਰਹੀ ਕੇਸ। ਪਟਿਆਲਾ 'ਚ ਬਾਰਾਂ ਸਾਲਾ ਲੜਕੀ ਨੂੰ ਅਗਵਾ ਕਰਕੇ ਕੀਤਾ ਜਬਰ ਜਨਾਹ। ਪਿੰਡ ਦੇ ਹੀ ਦੋ ਨੌਜਵਾਨਾਂ ਤੇ ਗੈਂਗਰੇਪ ਦੇ ਇਲਜ਼ਾਮ। ਪੀੜਤ ਦੇ ਪਰਿਵਾਰ ਦੀ ਸ਼ਿਕਾਇਤ ਤੇ ਕੇਸ ਦਰਜ, ਮੁਲਜ਼ਮ ਕਾਬੂ। ਮਾਨਸਾ ਦੇ ਬੁਢਲਾਡਾ 'ਚ ਛੇ ਸਾਲਾ ਮਾਸੂਮ ਏਕਮ ਦੀ ਲਾਸ਼ ਸੜਕ ਤੇ ਰੱਖ ਕੇ ਪ੍ਰਦਰਸ਼ਨ ਜਾਰੀ। ਤਿੰਨ ਦਿਨ ਪਹਿਲਾਂ ਪਾਣੀ ਨਾਲ ਭਰੇ ਟੋਏ 'ਚ ਡਿੱਗ ਕੇ ਗਈ ਸੀ ਜਾਨ। ਨਗਰ ਨਿਗਮ ਦੇ ਮੁਲਾਜ਼ਮਾਂ ਤੇ ਕਾਰਵਾਈ ਦੀ ਮੰਗ ਕਰ ਰਿਹਾ ਪਰਿਵਾਰ। ਘਟ ਸਕਦੀਆਂ ਨੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ। ਕੇਂਦਰੀ ਪੈਟਰੋਲੀਅਮ ਮੰਤਰੀ ਨੇ ਤੇਲ ਕੰਪਨੀਆਂ ਨੂੰ ਕਿਹਾ, ਘਾਟਾ ਪੂਰਾ ਹੋ ਗਿਆ ਹੈ ਤਾਂ ਕੀਮਤਾਂ ਘਟਾਓ। ਅੰਤਰਰਾਸ਼ਟਰੀ ਬਾਜ਼ਾਰ 'ਚ ਲੰਬੇ ਸਮੇਂ ਤੋਂ ਕੰਟਰੋਲ 'ਚ ਨੇ ਕੀਮਤਾਂ। ਸਤਿ ਸ਼੍ਰੀ ਅਕਾਲ, ਮੈਂ ਅਰਸ਼ਦੀਪ ਸੰਧੂ, news eighteen Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਗਣਤੰਤਰ ਦਿਹਾੜੇ ਦੇ ਮੌਕੇ ਇਸ ਵਾਰ ਪੰਜਾਬ ਦੀ ਝਾਕੀ ਨਜ਼ਰ ਨਹੀਂ ਆਏਗੀ। ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੀ। ਕੇਂਦਰ ਸਰਕਾਰ ਨੇ ਸਤਾਰਾਂ ਸੂਬਿਆਂ ਦੀਆਂ ਝਾਕੀਆਂ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਵਿੱਚ ਪੰਜਾਬ ਦਾ ਨਾਮ ਨਹੀਂ ਹੈ। ਜੋ ਲਿਸਟ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਪੰਜਾਬ ਦਾ ਨਾਮ ਨਹੀਂ ਹੈ। ਇਸ ਪਰੇਡ ਦੇ ਵਿੱਚ ਦਿੱਲੀ ਦੀ ਝਾਕੀ ਵੀ ਨਹੀਂ ਹੋਏਗੀ। ਇਸ ਵਾਰ ਕੁੱਲ ਤੇਈ ਝਾਕੀਆਂ ਨੂੰ ਮਨਜ਼ੂਰੀ ਮਿਲੀ ਹੈ, ਜਿਸ ਦੇ ਵਿੱਚ ਸਤਾਰਾਂ ਝਾਕੀਆਂ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਹੋਣਗੀਆਂ, ਜਦਕਿ ਬਾਕੀ ਦੀਆਂ ਛੇ ਝਾਕੀਆਂ ਵੱਖ-ਵੱਖ ਵਿਭਾਗਾਂ ਤੇ ਮੰਤਰਾਲਿਆਂ ਦੀਆਂ ਹੋਣਗੀਆਂ। ਹਰ ਸਾਲ ਰੱਖਿਆ ਮੰਤਰਾਲਾ ਝਾਕੀਆਂ ਦੀ ਚੋਣ ਕਰਦਾ ਹੈ ਤੇ ਇਸ ਵਾਰ ਜੋ ਲਿਸਟ ਜਾਰੀ ਕੀਤੀ ਗਈ ਹੈ ਉਸ 'ਚ ਪੰਜਾਬ ਦਾ ਨਾਮ ਨਹੀਂ ਹੈ। ਦੱਸ ਦਈਏ ਕਿ ਪਿਛਲੇ ਸਾਲ ਪੰਜਾਬ ਦੀ ਝਾਕੀ 'ਚ ਸੁਤੰਤਰਤਾ ਸੰਗਰਾਮ 'ਚ ਪੰਜਾਬ ਦੀ ਭੂਮਿਕਾ ਨੂੰ ਦਰਸਾਇਆ ਗਿਆ ਸੀ, ਜਿਸ ਦੀਆਂ ਤਸਵੀਰਾਂ ਵੀ ਅਸੀਂ ਸਕਰੀਨ ਤੇ ਇੱਕ ਪਾਸੇ ਦਿਖਾ ਰਹੇ ਹਾਂ। ਇਹ ਪਿਛਲੀ ਵਾਰ ਦੀ ਝਾਕੀ ਹੈ ਜਿਸ ਦੇ ਵਿੱਚ ਪੰਜਾਬ ਦਾ ਸੁਤੰਤਰਤਾ ਸੰਗਰਾਮ 'ਚ ਕੀ ਰੋਲ ਸੀ, ਕੀ ਭੂਮਿਕਾ ਸੀ, ਉਸ ਨੂੰ ਦਰਸਾਇਆ ਗਿਆ ਸੀ।
ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਇਸ ਵਾਰ ਪੰਜਾਬ ਦੀ ਝਾਕੀ ਨਹੀਂ ਹੋਏਗੀ। ਪੰਜਾਬ ਦੀ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੀ, ਦਿੱਲੀ ਦੀ ਝਾਕੀ ਨੂੰ ਵੀ ਮਨਜ਼ੂਰੀ ਨਹੀਂ ਮਿਲੀ ਹੈ। ਜੋ ਲਿਸਟ ਰੱਖਿਆ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਪੰਜਾਬ ਦਾ ਨਾਮ ਸ਼ਾਮਲ ਨਹੀਂ ਹੈ। ਸਤਾਰਾਂ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਝਾਕੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਛੇ ਝਾਕੀਆਂ ਵੱਖੋ ਵੱਖਰੇ ਵਿਭਾਗਾਂ ਤੇ ਮੰਤਰਾਲਿਆਂ ਦੀਆਂ ਹੋਣਗੀਆਂ, ਲੇਕਿਨ ਪੰਜਾਬ ਦੀ ਝਾਕੀ ਇਸ ਵਾਰ ਗਣਤੰਤਰ ਦਿਵਸ ਦੀ ਪਰੇਡ 'ਚ ਨਜ਼ਰ ਨਹੀਂ ਆਏਗੀ। ਦਲਜੀਤ ਚੀਮਾ ਅਕਾਲੀ ਦਲ ਤੋਂ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਡਾਕਟਰ ਚੀਮਾ, ਸਵਾਗਤ।
ਗੱਲ ਬੜਾ ਅਫਸੋਸਨਾਕ ਹੈ ਕਿ ਪੰਜਾਬ ਜਿਹੜਾ ਹੈਗਾ ਸਾਡੇ ਦੇਸ਼ ਦੀ ਖੜਕ ਭੁਜਾ ਦੇ ਤੌਰ ਤੇ ਜਾਣਿਆ ਜਾਂਦਾ।
ਜੀ।
ਪੰਜਾਬ ਦੀ ਬੜੀ ਤਕੜੀ ਹੈਰੀਟੇਜ ਹੈ, ਬਹੁਤ ਸ਼ਾਮਲ ਹੈ।
ਹੂੰ
ਜਦੋਂ ਇਹ ਇਹ ਚੀਜ਼ਾਂ ਡਿਸਾਈਡ ਹੁੰਦੀਆਂ ਤਾਂ ਇਹੋ ਜਿਹੀਆਂ ਜਿਹੜੀਆਂ ਸਟੇਟਾਂ ਜਿਨ੍ਹਾਂ ਦਾ ਏਡਾ ਵੱਡਾ ਇਤਿਹਾਸਕ ਰੋਲ ਹੈ, ਇਹਨਾਂ ਨੂੰ ਕਦੀ ਵੀ ਨੈਸ਼ਨਲ ਲੈਵਲ ਦੇ ਉੱਤੇ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ।
ਜੀ, ਲੇਕਿਨ ਡਾਕਟਰ ਚੀਮਾ, ਜਿਵੇਂ ਤੁਹਾਡੀ ਵੀ ਸਰਕਾਰ ਰਹੀ ਹੈ ਤੇ ਕ੍ਰਾਈਟੇਰੀਆ ਕੀ ਰਹਿੰਦਾ ਹੈ? ਕਿਉਂਕਿ ਰੱਖਿਆ ਮੰਤਰਾਲਾ ਚੋਣ ਕਰਦਾ ਹੈ ਤਾਂ ਕ੍ਰਾਈਟੇਰੀਆ ਕੀ ਰਹਿੰਦਾ ਹੈ ਇਸ ਸਭ ਦਾ?
ਇਹ ਕ੍ਰਾਈਟੇਰੀਆ ਤਾਂ ਹੁਣ ਉਹ ਹੀ ਜਾਣਦੇ ਆ। ਵੈਸੇ ਬਹੁਤ ਵਾਰੀ ਪੋਲਿਟਿਕਸ ਵੀ ਡੋਮੀਨੇਟ ਕਰ ਜਾਂਦੀ ਹੈ ਕਿ ਜਿੰਨਾ ਸਟੇਟਾਂ 'ਚ ਇਲੈਕਸ਼ਨ ਹੋ ਉੱਥੇ ਦੀ ਝਾਕੀ ਜ਼ਰੂਰੀ ਐਡ ਕਰ ਲਓ ਕਿ ਕਿਤੇ ਉੱਥੇ ਇਸ਼ੂ ਨਾ ਬਣ ਜੇ ਦੂਜੇ ਤੀਜੇ।
ਹੂੰ ਹੂੰ
ਪਹਿਲੀ ਗੱਲ ਤਾਂ ਜੇ ਨੰਬਰ ਆਫ ਸਟੇਟਸ ਵੱਧ ਗਈਆਂ ਤੇ ਤੁਸੀਂ ਝਾਕੀਆਂ ਦੀ ਗਿਣਤੀ ਕਿਉਂ ਨਹੀਂ ਵਧਾ ਲੈਂਦੇ?
ਹੂੰ ਜੀ
ਡਿਪਾਰਟਮੈਂਟਾਂ ਦੀਆਂ ਦੂਜਿਆਂ ਦੀਆਂ ਇਨਕਲੂਡ ਕਰਨ ਨਾਲੋਂ ਜਦੋਂ ਸਟੇਟ ਆ ਜਾਂਦੀ ਤਾਂ ਉਹਦੇ 'ਚ ਸਭ ਕੁਝ ਆ ਜਾਂਦਾ।
ਹੂੰ
ਤੁਸੀਂ ਘੱਟੋ ਘੱਟ ਇਹ ਮੌਕਾ ਕਿਉਂ ਦਿੰਦੇ ਹੋ? ਹਰ ਸਟੇਟ ਨੂੰ ਫੀਲ ਹੁੰਦਾ, ਹਰ ਇੱਕ ਦਾ ਆਪੋ ਆਪਣਾ ਵੱਖਰਾ ਵੱਖਰਾ ਰੋਲ ਹੁੰਦਾ ਦੇਸ਼ ਦੇ ਵਿੱਚ, ਹਰ ਇੱਕ ਨੂੰ ਫੀਲ ਹੁੰਦਾ। ਇਸ ਕਰਕੇ ਇਹ ਪੋਲਿਟਿਕਸ ਜਿਹੜੀ ਆ
ਯਾਨੀ ਕਿ ਹਰ ਹਰ ਸਾਲ ਇਹ ਹੁੰਦਾ ਹੈ ਕਿ ਕੁਝ ਜਿਹੜੇ ਸਟੇਟਸ ਨੇ ਉਹ ਇਸ ਤੋਂ ਬਾਹਰ ਰਹਿੰਦੇ ਨੇ।
ਨਹੀਂ, ਪਰ ਇਹ ਇਹ ਮਜਬੂਰੀ ਖੜੀ ਕਿਉਂ ਕੀਤੀ ਜਾਂਦੀ ਹੈ?
ਹੂੰ
ਇਹਦੇ ਵਿੱਚ ਹੀ ਫਿਰ ਬੇਇਨਸਾਫੀ ਹੁੰਦੀ ਹੈ ਸਟੇਟਾਂ ਦੇ ਨਾਲ, ਕਈਆਂ ਦੇ ਨਾਲ, ਕਿ ਜਿਹਨੂੰ ਪਿੱਛੇ ਕਰਨਾ ਉਹਨੂੰ, ਜਿਹਨੂੰ ਇਗਨੋਰ ਕਰਨਾ ਉਹਨੂੰ ਇਗਨੋਰ ਕਰ ਦਿਓ।
ਹੂੰ ਹੂੰ
ਕਿਤੇ ਫਿਰ ਰੌਲਾ ਪੈਂਦਾ ਕਿ ਆਪੋਜੀਸ਼ਨ ਦੀਆਂ ਸਟੇਟਾਂ ਨੇ ਤੇ ਰੂਲਿੰਗ ਪਾਰਟੀ ਦੀਆਂ ਸਟੇਟਾਂ ਨੂੰ ਅਹਿਮੀਅਤ ਦੇ ਦਿੱਤੀ ਗਈ ਹੈ। ਇਹ ਆਪਾਂ ਇਹੋ ਜਿਹੇ ਇੱਕ ਨੈਸ਼ਨਲ ਡੇ ਦੇ ਉੱਤੇ ਜਿੱਥੇ ਸਾਨੂੰ ਲੋਕਾਂ ਨੂੰ ਹੋਰ ਇਕੱਠੇ ਕਰਨ ਦੀ ਲੋੜ ਪੈਂਦੀ ਹੈ, ਉੱਥੇ ਆਪਾਂ ਇਹੋ ਜਿਹੀ ਨਿੱਕੀ ਨਿੱਕੀ ਦਿੱਕਤ ਦੂਰ ਕਿਉਂ ਨਹੀਂ ਕਰ ਦਿੰਦੇ ਕਿ ਜੇ ਸਟੇਟਾਂ ਕਿਸੇ ਵੇਲੇ ਘੱਟ ਸੀ, ਜੇ ਹੁਣ ਨੰਬਰ ਆਫ ਸਟੇਟਸ ਵੱਧ ਗਈਆਂ ਤੇ ਤੁਸੀਂ ਇਹਦਾ ਇਹਦੀ ਜਿਹੜੀ ਗਿਣਤੀ ਹੈ ਉਹਦੇ ਅਕਾਰਡਿੰਗਲੀ ਕਰ ਲਓ।
ਜੀ ਹੂੰ ਜੀ ਜੀ ਡਾਕਟਰ ਚੀਮਾ ਜੁੜੇ ਰਹਿਣਾ।
ਇਹ ਤਾਂ ਕੋਈ ਇਹੋ ਜਿਹਾ ਇਹੋ ਜਿਹਾ ਮਸਲਾ ਨਹੀਂ ਕਿ ਜਿਹੜਾ ਦੇਸ਼ ਟੈਕਲ ਨਹੀਂ ਕਰ ਸਕਦਾ, ਕਿ ਤੁਸੀਂ ਲੋਕਾਂ ਦੇ ਸੈਂਟੀਮੈਂਟਸ ਹਰਟ ਕਰਨ ਦੀ ਬਜਾਏ ਤਾਂ ਵਾਰ-ਵਾਰ ਇਹ ਕੁਐਸਚਨ ਦੇਸ਼ ਦੇ ਵਿੱਚ ਉੱਠਣ, ਇਹਦਾ ਨੁਕਸਾਨ ਜ਼ਿਆਦਾ ਹੁੰਦਾ।
ਜੀ ਜੀ ਹੂੰ
ਤੁਸੀਂ ਡਿਪਾਰਟਮੈਂਟਾਂ ਦੀਆਂ ਝਾਕੀਆਂ ਜਾਂ ਹੋਰ ਝਾਕੀਆਂ ਨਾਲੋਂ ਜਦੋਂ ਸਟੇਟਾਂ ਸਾਰੇ ਦੇਸ਼ ਨੂੰ ਰਿਪਰੈਜ਼ੈਂਟ ਕਰਦੀਆਂ ਤਾਂ ਤੁਸੀਂ ਸਾਰਿਆਂ ਨੂੰ ਮੌਕਾ ਕਿਉਂ ਨਹੀਂ ਦਿੰਦੇ?
ਜੀ ਜੀ ਬਿਲਕੁਲ, ਅਸੀਂ ਇਸ ਤੇ ਇਸ ਤੇ ਜਵਾਬ ਵੀ ਲੈ ਲੈਂਦੇ ਹਾਂ। ਡਾਕਟਰ ਚੀਮਾ ਜੁੜੇ ਰਹਿਣਾ। ਹਰਜੀਤ ਗਰੇਵਾਲ ਜੁੜੇ ਨੇ ਸਾਡੇ ਨਾਲ ਬੀਜੇਪੀ ਤੋਂ। ਗਰੇਵਾਲ ਜੀ, ਸਵਾਗਤ ਹੈ news18 punjab ਤੇ। ਇਸ ਪਹਿਲਾਂ ਤਾਂ ਇਸ
ਸ਼ੁਕਰੀਆ। ਕਿਹੜੀ ਕਿਹੜੀ ਸਟੇਟ ਦੀਆਂ ਝਾਕੀਆਂ ਰੱਖਣੀਆਂ ਨੇ, ਅਪ ਟੂ the mark ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਦੇਖ ਕੇ ਰੱਖ ਲੈਂਦੇ ਨੇ।
ਹੂੰ
ਤੇ ਇਹਦੇ 'ਚ ਕੋਈ ਕਿਸੇ ਨਾਲ ਬਾਇਸਡ ਹੋ ਕੇ ਕੋਈ ਫੈਸਲਾ ਨਹੀਂ ਹੁੰਦਾ, ਇਹ ਉਹਨਾਂ ਦਾ ਫੈਸਲਾ ਹੈਗਾ। ਇਹਦੇ 'ਚ ਦਿੱਕਤ ਕੀ ਆਉਂਦੀ ਹੈ ਕਿ ਸਾਡੀ ਜਿਹੜੀ ਸਟੇਟ ਗਵਰਨਮੈਂਟ ਹੈ, ਉਹਨੂੰ ਧਿਆਨ ਉਹਨੇ ਧਿਆਨ ਦੇਣਾ ਹੁੰਦਾ, ਉਹਨਾਂ ਨੇ ਉਹ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਦਾ, ਉਸ ਨੇ ਧਿਆਨ ਨਹੀਂ ਦਿੱਤਾ ਮੌਕੇ ਤੇ, ਔਰ ਨਹੀਂ ਤਾਂ ਇਹ ਵੀ ਸ਼ਾਮਲ ਹੋ ਜਾਂਦੀ ਜੇ ਉਸ ਵੇਲੇ ਕੋਸ਼ਿਸ਼ ਕਰਦੇ, ਚਾਰਾਜੋਈ ਕਰਦੇ, ਐਸੀ ਕੋਈ ਗੱਲ ਨਹੀਂ ਹੈ।
ਹੂੰ
ਤਾਂ ਮੈਂ ਸਮਝਦਾ ਇਹ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੀ ਜਿਹੜੀ ਫੰਕਸ਼ਨਿੰਗ ਆ, ਉਸ ਤੇ ਵੀ ਕੁਐਸਚਨ ਮਾਰਕ ਆ।
ਹੂੰ
ਔਰ ਚੀਮਾ ਸਾਹਿਬ ਸਰਕਾਰ 'ਚ ਰਹੇ ਆ, ਇਹਨਾਂ ਨੂੰ ਸਭ ਪਤਾ ਹੈਗਾ। ਤੇ ਮੈਂ ਮੇਰਾ ਖਿਆਲ ਆ ਵੀ ਹਰ ਬੰਦੇ ਨੂੰ ਜੇ ਕਿਸੇ ਤੋਂ ਕੋਈ ਗਲਤੀ ਹੋ ਜੇ, ਗੁਸਤਾਖੀ ਹੋ ਜੇ, ਮੰਨਣੀ ਚਾਹੀਦੀ ਹੈ। ਹਰ ਗੱਲ 'ਚ ਇਹੀ ਸੋਚਣਾ ਕਿ ਵੀ ਕੇਂਦਰ ਨੇ ਜਾਣ ਕੇ ਕਰਤਾ, ਐਸਾ ਕੁਝ ਨਹੀਂ ਹੋਇਆ।
ਹੂੰ
ਜਿਨ੍ਹਾਂ ਨੂੰ ਮਨਜ਼ੂਰੀ ਮਿਲੀ ਆ, ਜਿਨ੍ਹਾਂ ਨੂੰ ਅਪ ਟੂ the mark ਸੀਗੇ, ਉਹਨਾਂ ਨੂੰ ਮਿਲੀ ਆ।
ਜੀ ਜੀ
ਇਹਦੇ 'ਚ ਉਹਨਾਂ ਨੂੰ ਨਹੀਂ ਲੱਗਿਆ ਹੁਣ। ਇਹ ਸਟੇਟ ਗਵਰਨਮੈਂਟ ਦਾ ਵੀ ਕਿਤੇ ਨਾ ਕਿਤੇ ਦਿੱਕਤ ਹੈਗੀ ਆ, ਤੇ ਉਹਨਾਂ ਨੂੰ ਆਪਣੇ ਕੰਮਕਾਰ 'ਚ ਅੱਗੇ ਤੋਂ ਸੁਧਾਰ ਕਰਨਾ ਚਾਹੀਦਾ।
ਹੂੰ
ਹੁਣ ਤਾਂ ਜੋ ਹੋਣਾ ਸੀ ਉਹ ਹੋ ਗਿਆ, ਹੁਣ ਇਮੀਡੀਏਟ ਤਾਂ ਕੋਈ ਮਨਜ਼ੂਰੀ ਨਹੀਂ ਮਿਲ ਸਕਦੀ ਕਿਸੇ ਨੂੰ, ਠੀਕ ਹੈ ਨਾ?
ਹੂੰ ਜੀ
ਜਿਨ੍ਹਾਂ ਨੂੰ ਮਿਲ ਗਈ ਆ, ਮਿਲ ਗਈ ਆ।
ਜੀ
ਤੇ ਕਿਉਂਕਿ ਇਸ ਬਿਲਕੁਲ ਮੌਕੇ ਤੇ ਆ ਕੇ ਕੋਈ ਚੇਂਜ ਨਹੀਂ ਹੋਇਆ ਕਰਦੀ ਇਹੋ ਜਿਹੇ ਕਾਰਜਕ੍ਰਮਾਂ 'ਚ। ਤੇ ਮੈਂ ਸਮਝਦਾ ਸਟੇਟ ਗਵਰਨਮੈਂਟ ਨੂੰ ਵੀ ਜ਼ਰੂਰ ਇਹਦੇ ਲਈ ਚਿੰਤਤ ਹੋਣਾ ਚਾਹੀਦਾ ਅੱਗੇ ਤੋਂ, ਤਾਂ ਕਿ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਸਭ ਜਗ੍ਹਾ ਹੀ ਰਹੇ, ਖਾਲੀ ਝਾਕੀਆਂ 'ਚ ਨਹੀਂ, ਬਾਕੀ ਜਗ੍ਹਾ ਵੀ ਰਹੇ।
ਹੂੰ
ਔਰ ਜਿੱਦਾਂ ਪੰਜਾਬ ਹਰ ਜਗ੍ਹਾ ਪਹਿਲਾਂ ਪਹਿਲੇ ਨੰਬਰ ਤੇ ਹੁੰਦਾ ਸੀ, ਉਸ ਤਰ੍ਹਾਂ ਹੀ ਆਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਜੀ ਲੇਕਿਨ ਲੇਕਿਨ ਇਸ ਵਾਰ ਮਨਜ਼ੂਰੀ ਨਹੀਂ ਮਿਲੇਗੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਣ ਮੌਕੇ ਤੇ ਮਨਜ਼ੂਰੀ ਨਹੀਂ ਮਿਲੇਗੀ, ਤਾਂ ਇਸ ਵਾਰ ਇਹ ਝਾਕੀ ਨਜ਼ਰ ਨਹੀਂ ਆਏਗੀ।
ਔਰ ਉਹਦੇ 'ਚ
ਫਿਲਹਾਲ ਸ਼ੁਕਰੀਆ ਹਰਜੀਤ ਗਰੇਵਾਲ ਜੀ, ਡਾਕਟਰ ਚੀਮਾ ਸਾਡੇ ਨਾਲ ਜੁੜਨ ਦੇ ਲਈ। ਤਾਂ ਇਸ ਵਾਰ ਪੰਜਾਬ ਦੇ ਵਿੱਚ ਪੰਜਾਬ